ਆਪਣੀ ਬਿਊਟੀ ਆਇਓ ਕਾਮਯਾਬ, ਆਪਾਂ ਕੱਖ ਕਰਾਉਣ ਦੀ ਲੋੜ ਹੀ ਨਹੀਂ। ਲੈ ਯਾਰ, ਹੁਣੀ ਤਾਂ ਆਇਓ ਬਥੇਰੇ ਸੋਹਣੇ ਲੱਗਦੇ। ਮੁੰਡੇ ਹਜਾਮਤ ਕਰਾ ਕੇ ਲੈ, ਮਸਾਜਾਂ ਕਰਾਉਣ ਲੱਗਿਆ ਵਾ ਝੋਟਾ। ਇਹਦੀ ਰੀੜ੍ਹ ਦੀ ਹੱਡੀ ਹਿੱਲੀ ਵੀ ਦੇਖ ਕੇ ਮਾੜਾ ਜਿਹਾ। ਮਾਮਾ ਸਾਡਾ ਮੂੰਹ ਤਾਂ ਧੂਏ ਮਰਾਉਣ ਲੱਗਿਆ ਵਾ। ਹਾਂ, ਅੱਜ ਨਹੀਂ ਹਟਦੇ, ਪਾਰਟੀਆਂ ਦਾ ਪਾ ਕੇ ਛੱਡੂਗੇ। ਅੱਖ 'ਚ ਪੈ ਗਿਆ ਕੁਛ। ਇੱਧਰ ਵੀ ਚੈੱਕ ਕਰ ਲਾ। ਹੋਰ ਗੱਲਾਂ ਦੇਖ ਲਾ, ਕੰਮ ਵਧੀਆ ਬਾਈ ਦਾ। ਹਾਂ, ਇੱਧਰ ਦੇਖੋ ਤੁਸੀਂ ਧੂਏ ਧਾਏ ਐਨ। ਤੇ ਛਾ ਗਿਆ ਮੁੰਡਾ।
ਆ ਗਿਆ ਮੁੰਡਾ, ਛਾ ਗਿਆ ਮੁੰਡਾ।
ਲੈ ਲੈ। ਚਲੋ। ਨਾਲੇ ਇਹਨਾਂ ਨੂੰ ਲੋੜ ਆ ਬਿਊਟੀਆਂ ਦੀ। ਤੇਰੇ, ਕਰ ਲਾ, ਕਰ ਲਾ, ਸਾਫ਼ ਕਰ ਲਾ। ਪੈ ਗਿਆ ਅੱਖ 'ਚ ਕੁਛ? ਕਢਾ ਲਾ। ਚਮਕਾ ਦੇ ਵੀਰੇ। ਲੋ ਜੀ, ਪੈਸੇ ਦੇਣ ਦੀ ਵਾਰੀ ਆਈ, ਪਾਪਾ ਮਾਮਾ ਮੂਹਰੇ ਕਰ। ਕਿੰਨੇ ਹੋਏ ਭਾਜੀ? 850। ਮਾਮਾ ਰਹਿਣ ਦੋ, ਤੁਸੀਂ ਦੇਣਾ। ਲੋ ਵੀ, ਕਰਾ ਕੇ ਫੇਸ ਦੀਆਂ ਬਿਊਟੀਆਂ ਬਿਆਟੀਆਂ ਸੈੱਟ ਸੈੱਟ। ਆ ਸਾਡੇ ਜੋਏ ਭਾਈ ਦੀ ਗੱਡੀ ਆ। ਸਤਿ ਸ੍ਰੀ ਅਕਾਲ ਜੀ। ਮੁੰਡਾ ਪਛਾਣੋ ਜੀ। ਇਹ ਆਈਡੀ ਕਿਆ ਹੈ ਭਾਜੀ ਆਪਣੀ?
ਹਾਂਜੀ।
ਲਵਪ੍ਰੀਤ?
ਹਾਂਜੀ।
ਹੈ ਨਾ, ਆਈਡੀ ਕਿਆ ਤੀ ਤੁਹਾਡੀ? ਇੰਸਟਾ ਆਈਡੀ?
ਲਵਪ੍ਰੀਤ 83।
ਲਵਪ੍ਰੀਤ/1380। ਉਹ ਇਹ ਫੁੱਲ ਫੁੱਲ ਪਟਾ ਵੀ ਲਿਆਇਆ।
ਆਵਾਜ਼ ਏਸੀ
ਏਸੀ ਦੀ।
ਆ ਤਾਂ ਏਸੀ ਦੀ ਆ,
ਦਾ
ਉਹੀ ਆ ਕੰਪਰੈਸਰ।
ਕੰਪਰੈਸਰ ਦੀ ਆ।
ਬੈਰਿੰਗ ਗਿਆ, ਕੰਪਰੈਸਰ ਹੀ ਗਿਆ ਹੁਣ ਤਾਂ।
ਜਾਇਆ ਵੀ ਚੱਲਿਆ ਬਤਾ ਦੇਣਾ ਦੱਬ ਕੇ ਛੱਡਦਾ।
ਚੱਲ
ਮੈਂ ਕਿਹਾ ਮੋੜ ਕੇ ਲਾ
ਮਿਲਾ ਤੇ ਬੱਕਰੇ ਕੰਪਰੈਸਰ ਦੇ।
ਅੰਦਰ ਲਾ ਦੇ ਉਧਰ।
ਚੱਲ ਆਇਆ, ਇਹਨੂੰ ਅੰਦਰ ਖੜੀ ਕਰਿਆ, ਫੇਰ ਘੁੰਮਣ ਚੱਲਦੇ ਆ। ਇਹ ਏਸੀ ਔਨ ਕਰੇ ਤੇ ਕਰਦੀ ਹੈ ਨਾ ਇਹੀ ਆਵਾਜ਼।
ਆ ਦੇਖ
ਕੰਪਰੈਸਰ ਗਿਆ ਇਹਦਾ ਜਿਹੜਾ। ਚੱਲ ਕੋਈ ਨਾ, ਪਵਾ ਲੈਂਗੇ। ਮਾਸੜ ਜੀ, ਸਭੇ ਭਾਈਆਂ ਤੇ ਰਾਮ ਰਾਮ ਕਰ ਦੋ ਇੱਕ ਵਾਰੀ।
ਸਤਿ ਸ੍ਰੀ ਅਕਾਲ ਜੀ।
ਮਹਾਰਾਜ।
ਉਹ ਭੈਣ ਕਿੱਥੇ। ਰਾਮ ਰਾਮ ਸੱਬੇ ਭਾਈਆਂ ਤੇ।
ਹਾਂ।
ਵਾਹਿਗੁਰੂ।
ਆਪਾਂ ਚੱਲੇ ਘੁੰਮਣ। ਕਹਿੰਦੇ ਕਿਸ਼ਤੀਆਂ ਨੇ ਉੱਥੇ, ਸਮੁੰਦਰ ਆ ਉੱਥੇ,
ਪਾਣੀ ਆ ਉੱਥੇ, ਪਾਣੀ ਆ, ਪਾਣੀ ਦੇਖਣ ਚੱਲੇ।
ਪਾਣੀ ਆ ਉੱਥੇ, ਪਾਣੀ ਪਾਣੀ ਦੇਖਣ ਚੱਲੇ ਅਸੀਂ ਡੈਮ ਦਾ। ਲੋ ਵੀ ਮਿੱਤਰੋ, ਰੋਕਣੀ ਕਿੱਥੇ ਗਾ ਗੱਡੀ ਉਰੇ? ਇੱਕ ਹੋਰ ਆ ਗਈ ਪਿੱਛੇ ਇਹਦੇ। ਇਹ ਆ ਜੀ ਜਿੱਥੇ ਜਮਨਾ ਰੋਕੀ ਵੀ ਇਹਨਾਂ ਨੇ। ਇਹ ਤੁਸੀਂ ਦੇਖ ਸਕਦੇ ਆ ਅਸਤਰ ਸ਼ਸਤਰ। ਆਸਨ bridge Ujjwal limited, government of Uttarakhand. ਜਾਣ ਦੋ ਜੀ।
ਆ ਗਈ ਫੇਰ।
ਆ ਗਏ ਆਪਣੇ ਰੋਕੋ ਅਗਲੇ। ਆ ਦੇਖਾ ਦਿੱਤਾ ਵਾ।
Your destination is on the left.
ਉਹ ਸਾਹਮਣੇ ਆ ਗਈ ਉਹ ਜਗ੍ਹਾ ਜਿੱਥੇ ਆਪਾਂ ਜਾਣਾ।
ਪੇੜ ਕਿੰਨਾ ਵਧੀਆ ਗੁਲਾਬੀ ਗੁਲਾਬੀ
ਹਾਂ, ਕਿੱਥੇ? ਹੂੰ,
cherry blossom,
ਮਾਮਾ ਤੇਰੀ ਅੰਗਰੇਜ਼ੀ ਮਾਨ ਪਾਉਂਗੀ ਸਾਨੂੰ ਸਾਰਿਆਂ ਨੂੰ। ਕਿਹੜਾ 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 blossom?
cherry blossom.
Cherry blossom ਆਈ ਆ ਬਾਈ ਜਿੱਥੇ ਆਪਾਂ ਜਾਣਾ ਜੀ।
ਕਿੱਥੇ?
ਗੱਡੀਆਂ ਗੁੱਡੀਆਂ ਬਥੇਰੀਆਂ, ਬਸ ਆਏਂ ਲਾ ਦੇ ਉਰੀ ਉਹ ਜਿੱਥੇ ਮਰਜੀ। ਆ ਗਈ ਆਪਣੀ ਡੈਸਟੀਨੇਸ਼ਨ।
ਤਾਂ ਕਿਤੇ ਇੱਧਰ।
ਹਾਂ, ਦੋਹੇ ਪਾਸੇ ਆਪਣੀ ਉਹ ਆ। ਇਹ ਦੋਹੇ ਪਾਸੇ ਬਸ ਡੈਸਟੀਨੇਸ਼ਨ ਵੀ ਦਿਖਾਤੀ। ਉਹ ਥਾਰ ਦੇ ਪਿੱਛੇ ਲਾ ਦੇ ਮਾਮਾ।
ਕਿ ਨਹੀਂ? ਉਹ ਖੜੀ ਥਾਰ, ਉਹਦੇ ਪਿੱਛੇ ਲਾ ਦੋ। ਰੁਕ ਲਾ,
ਵੈਸੇ ਇਹ
ਉਹਨੇ ਗੱਡੀ ਪਾਰਕ ਕਰੀ ਆ। ਔਰ ਥਾਰ ਦੇ ਨਾਲ ਮਗਰੇ ਲਾ ਦੇ ਦੱਬ ਕੇ। ਚਲੋ ਜੀ, ਚੱਲ।
ਉਹ ਤਾਂ ਦਿਖਦਾ।
ਕਿਸੇ ਦੱਸਿਆ, ਕਹਿੰਦੇ ਜਾ ਕੇ ਘੁੰਮ ਕੇ ਆਓ। ਆਹ ਹੈ ਜੀ ਉਰੇ ਘੁੰਮਣ ਨੂੰ। ਹਾਲੇ ਗੱਡੀ ਖੜੀ ਕਰੀ ਅਸੀਂ। ਹੈ ਕੁਛ ਉਰੇ ਘੁੰਮਣ ਨੂੰ?
ਨਾ ਜੀ, ਕੁਝ ਨਾ।
ਬਾਹ ਵੇਰਕਾ ਵਰਗਾ ਬੂਥ ਬਣਿਆ ਵਾ ਉਰੇ, ਪੈਟੀਆਂ ਖਾ ਲਓ, ਕੁਛ ਖਾ ਲਓ ਵਾ, ਹੋਰ ਕੁਛ ਨਹੀਂ, ਹੋਰ ਕੁਛ ਨਹੀਂ ਹੈ।
ਪੈਟੀਆਂ ਦੀ ਪੂਰੀ ਦਿਖਾ ਉੱਥੇ।
ਆਹ ਦੇਖ ਲਓ, ਆਹ ਜਮਨਾ ਦਿਖਦੀ ਉਰੇ ਤੇ। ਲੈ
ਜਮਨਾ, ਗੰਗਾ ਜਮਨਾ।
ਹਾਂ ਲੈ ਜੀ, ਤੁਹਾਨੂੰ ਦਿਖਾ ਦਈਏ, ਆਹ ਹੈ ਜਮਨਾ।
ਇੱਧਰ ਦਿਖਦੀ ਹੈ ਜਮਨਾ।
ਆ ਉਰੇ ਤੇ ਕਨਵਰਟ ਕਰ ਦਿੰਦੇ ਬਸ ਜਮਨਾ ਨੂੰ, ਜਿੱਦਾਂ ਆਪਣੇ ਰੋਪੜ ਦਾ ਨਹੀਂ ਹੈਗਾ ਹੈੱਡ, ਉੱਥੇ ਤੇ ਕੱਢ ਦਿੰਦੇ ਨੀਲੋ ਵਾਲੀ ਨਹਿਰ ਵਾ। ਉਰੇ ਆਹੀ ਹੈ ਜਮਨਾ ਦੇ, ਨਹਿਰਾਂ ਨੂਰਾਂ ਕੱਢੀਆਂ ਵੀ। ਆਹ ਹੈ ਜੀ, ਆ ਡੈਮ ਹੋ ਗਈ ਜਮਨਾ ਵਾਲਾ ਬਸ, ਹੋਰ ਕੁਛ ਨਹੀਂ ਹੈ ਉਰੇ ਜੀ। ਆਹ ਬਥੇਰੇ ਆ ਉਰੇ ਘੁੰਮਦੇ ਮਾਤਾ ਰਾਣੀ ਦੇ, ਹਨੂਮਾਨ ਜੀ ਦੇ ਭਗਤ। ਦੱਸਿਆ ਦਸਾਇਆ ਵੀ ਕੋਈ ਪਲੇਸ ਤਾਂ ਦੱਸ ਦੇ ਜੀ ਜਿੱਥੇ ਘੁੰਮਣ ਦਾ, ਸਾਲੇ ਨੇ ਦੱਸੀ ਹੈ ਜੀ ਜਿੱਥੇ ਕੁਝ ਵੀ ਨਹੀਂ।
ਇਹ ਬੋਰਡ ਪੇ ਕਿਆ ਲਿਖਿਆ ਹੁਆ ਨੇ?
ਕਹਿੰਦਾ ਬੋਟਿੰਗ ਆ ਜੀ ਫਲਾਣਾ ਢਿੰਗੜਾ, ਕੱਖ ਨਹੀਂ ਟੱਕਰਿਆ।
ਆਹ ਬੋਰਡ ਦੇਖਿਓ।
ਉਤਰ ਅੱਗੇ 100 ਮੀਟਰ ਅੱਗੇ ਨਾ ਥੱਲੇ ਨੂੰ ਉਤਰ ਕੇ ਫਿਰ ਬੋਟਿੰਗ ਹੋਣੀ ਹੈ। ਉਰੇ ਕੁਝ ਨਹੀਂ ਹੈ, ਉਰੇ ਤਾਂ ਕੱਲਾ ਆਹੀ ਬੂਥ ਆ, ਜੇ ਪੈਟੀ ਪੁਟੀ ਖਾਣੀ ਤੁਸੀਂ ਤਾਂ ਖਾ ਸਕਦੇ, ਹੋਰ ਕੁਝ ਨਹੀਂ ਹੈਗਾ ਉਰੇ।
ਚਲੋ ਜੀ।
ਮੈਂ ਤਾਂ ਬੈਠੋ ਨਜ਼ਾਰੇ ਲਓ। ਆ ਹੁਣ ਆਏ ਮਾੜਾ ਜਿਹਾ, ਉਹ ਪਹਿਲਾਂ ਗਲਤ ਜਗ੍ਹਾ ਤੇ ਕਹਿੰਦਾ, ਉਹ ਵੀ ਜਗ੍ਹਾ ਵੈਸੇ, ਪਰ ਬੋਟਿੰਗ ਅੱਗੇ ਤੀ ਕਹਿੰਦੇ ਸਾਨੂੰ। ਆ ਆਏ ਜੀ ਬ੍ਰਿਜ ਵਾਟਰ ਲੋ ਆ ਵਾਟਰ। ਇਹ ਟਿਕਟ ਲੱਗਦੀ ਹੈ, ਐਂਟਰੀ ਟਿਕਟ 20 ਰੁਪਏ ਪ੍ਰਵੇਸ਼। ਚੱਲੀਏ ਘੁੰਮਣ, ਕੋਈ ਨਾ ਦੇ ਦਿੰਦੇ। ਕੈਸ਼ ਹੈਗਾ ਕੋਈ? ਚਲੋ ਇਹ ਝੀਲ ਟਾਈਪ ਬਣਾਈ ਵੀ ਹੈ ਨਾ ਉਰੇ, ਹੈ ਜਮਨਾ ਹੀ ਹੈ ਕਿ ਝੀਲ ਆ? ਝੀਲ ਜੀ ਹੋ ਨਾ। ਚਲੋ ਫਿਰ ਹਮ ਹੈਗੇ ਕੈਸ਼ ਸਾਰਾ ਬਟੂਆ ਵੀ ਲਿਆਓ ਫਿਰ। ਲੈ ਜੀ ਆਏ ਟਿਕਟਾਂ ਜੀ। ਕੁਝ ਹੈ ਤਾਂ ਨਹੀਂ ਇਹਦੇ ਪਾ? ਕਿਆ ਮਿਲੂਗਾ ਸਾਨੂੰ? ਕੁਝ ਮਿਲਣਾ ਤਾਂ ਨਹੀਂ ਅੰਕਲ ਜੀ, ਕਿ ਬਸ ਐਂਟਰੀ ਟਿਕਟ ਹੈ ਇਹ? ਐਂਟਰੀ ਹੈ ਨਾ ਕੱਲੀ ਕੱਲੀ ਐਂਟਰੀ ਟਿਕਟ ਹੈ ਜੀ ਉਰੇ 20 ਰੁਪਏ ਜੀ। ਕੋਈ ਮੈਂ ਕਿਹਾ ਕਦੇ ਦੇ ਦਿੰਦੇ ਹੁੰਦੇ ਖਾਣ ਪੀਣ ਨੂੰ ਕੁਛ, ਪਤਾ ਲੱਗਦਾ। ਲੋ ਜੀ, ਦੇਖੋ ਪਾਰਕ, ਝੌਂਪੜੀਆਂ ਹੀ ਸੋਹਣੀਆਂ ਬਣਾਈਆਂ ਵੀ ਇਹਨਾਂ ਨੇ।
ਵਾਹ ਜੀ ਵਾਹ।
ਕਿਚਨ।
ਆਫਿਸ। ਕਿਚਨ ਆ ਗਿਆ ਇਹਨਾਂ ਦਾ, ਕੰਟੀਨ। ਯਾਰ ਐ ਤਾਂ ਜਗ੍ਹਾ ਘੈਂਟ, ਆਪਾਂ ਪਹਿਲਾਂ ਉਹੀ ਕਹਿ ਬੈਠੇ।
ਇਦਾਂ ਦੀਆਂ ਚੀਜ਼ਾਂ ਘੈਂਟ ਲੱਗਦੀਆਂ ਨਾ।
ਹਾਂ ਹਾਂ, ਡਾਈਨਿੰਗ ਡੈਕ।
ਚਾਹ ਵੀ 30 ਰੁਪਏ ਦੀ ਆ, ਦੇਖ ਲਾ ਉਰੇ।
ਪੀਣੀ ਕਿਹੜੇ ਨੇ ਆ? ਵਿਆਹ ਵਿਆਹ ਵਾ ਕਾਸੇ ਉੱਤੇ ਜਾ ਕੇ ਚਾਹ ਤਾਂ ਮਿਲੂਗੀ, ਆਪਾਂ ਜਾ ਕੇ ਆਰਡਰ ਮਾਰਨਾ, ਚਾਹ ਬਣਾ ਲਓ ਭਾਈ।
ਆਹੋ ਦੇਣਾ।
ਪਰਿੰਦੇ ਵੀ ਘੁੰਮਣ ਆਏ ਵੀ ਉਰੇ। ਇਹ ਆ ਦੇਖ, ਦੇਖੋ ਪਰਿੰਦੇ ਘੁੰਮਣ ਆਏ ਵੀ ਉਰੇ। ਆ ਕੈਦੀਆਂ ਵਾ, ਕੈਦ ਨਹੀਂ ਕਰੇ ਵੀ ਹੁੰਦੇ ਹੁੰਦੇ ਤਾਂ ਬੈਠਣ ਨੂੰ ਹੋਣਾ ਵਾ। ਜਗ੍ਹਾ ਘੈਂਟ ਆ, ਪਰ ਸ਼ਾਂਤ, ਜਿਹਨੇ ਮਨ ਜਾਂ ਸ਼ਾਂਤ ਕਰਨਾ ਹੋਵੇ ਉਹਦੇ ਵਾਸਤੇ ਵਧੀਆ ਇਹ।
ਉਰੇ ਆ ਕੇ ਬਹਿ ਬੈਸਟ ਆ, ਉਰੇ ਬਹਿ ਜਾ ਆ ਕੇ ਬਾਹਰ।
ਹਾਂ, ਜੇ ਦੁਖੀ ਆ ਨਾ ਤੁਸੀਂ ਕਿਸੇ ਪਾਸੇ ਤੇ, ਹੈੱਡ ਵਾਲਾ ਕੰਮ ਰੋਪੜ ਵਾਲਾ ਉਹੀ ਉਰੇ ਆ। ਵਧੀਆ, ਪਰ ਇਹਨਾਂ ਨੇ ਸਾਫ ਸੁਥਰਾ ਜਿਹਾ ਮਾਹੌਲ ਰੱਖਿਆ। ਦੇਖੋ ਪਿੱਛੇ ਐਨ ਵਧੀਆ ਬੈਠਣ ਬੁੱਠਣ ਨੂੰ ਬਣਾਇਆ ਵਾ ਹੈ।
ਪੈਗ ਲਾਣੇ ਵੀ ਵਧੀਆ,
ਆਪਣਾ ਫੋਨ ਕਰੋ।
ਪੈਗ ਲਾਣੇ ਵੀ ਵਧੀਆ, ਪੈਗ ਲਾਣਾ ਹੋਵੇ ਇੱਥੇ।
ਪੈਗ ਲਾਉਣ ਵਾਸਤੇ ਵੀ ਬਹੁਤ ਵਧੀਆ ਹੈ, ਮਾਮਾ ਕਹਿੰਦਾ ਸਾਨੂੰ ਐਨ ਵਧੀਆ ਐਨ।
ਆ ਘੁੱਗੂ ਆ ਤੁਹਾਡੇ ਦਿਲ ਲਾਣੇ ਰੱਖਿਆ ਹੋਇਆ ਇੱਥੇ। ਇਹ ਕਾਟੇਜ ਹੈ, ਇਹ ਕਾਟੇਜ ਹੈ, ਦੋਏ ਤਿੰਨੇ ਕਿਹਾ ਵੀ। ਇਹਦਾ ਕਿਰਾਇਆ ਹੈਗਾ
ਕਿੰਨਾ ਕਿਰਾਇਆ ਜੀ?
5000 ਰੁਪਈਆ।
ਮਹੀਨਾ?
ਦਿਨ ਦਾ।
ਦਿਨ ਦਾ? ਆਹ ਸਾਡੇ ਤਾਂ ਮਹੀਨੇ ਦਾ ਹੀ ਕਿਰਾਇਆ ਮੰਗ ਲਿਆ ਇਕੱਠਾ। ਹਾਂ,
ਅਸੀਂ ਕੱਪੜੇ ਇੱਦਾਂ ਹੀ ਪਾੜਦੇ ਸੀ ਇੱਥੇ। ਅਸੀਂ ਚਾਹ ਪੀਣੀ ਹੈ, 30 ਦਾ ਕੱਪ ਚਾਹ ਦਾ ਉੱਥੇ, ਪਕੌੜੇ 30 ਤੋਂ 30 ਰੁਪਏ।
50 50 ਦੀ ਕਾਫੀ, 130 ਦੇ ਪਕੌੜੇ,
30 50 ਦੀ ਕਾਫੀ, ਇੰਨਾ ਮਹਿੰਗਾ ਸੌਦਾ।
ਅਸੀਂ ਕੱਪੜੇ ਇੱਦਾਂ ਇੱਥੇ ਇੱਦਾਂ ਹੀ ਪਾੜਦੇ ਹੁੰਦੇ ਆ ਜੀ।
ਚਾਰ ਬ੍ਰੈਡ 50 ਰੁਪਏ ਦੇ,
ਨਵੇਂ ਕੱਪੜੇ ਪਾ ਕੇ ਆਉਂਦੇ ਸੀ, ਨਵੇਂ ਕੱਪੜੇ ਸਭ ਪਾੜ ਕੇ ਨਾ ਕੱਚੇ ਬਨੈਣ 'ਚ ਭੇਜ ਦਿੰਦੇ ਬੰਦੇ ਨੂੰ।
ਇਹ ਸਭ ਲਾ ਲੈਣਾ ਇਹਨਾਂ ਨੇ, ਸਾਡਾ ਕੁਝ ਨਹੀਂ ਛੱਡਣਾ ਹੈਗਾ।
ਕੋਲਡ ਡਰਿੰਕ ਦਾ ਗਲਾਸ 35 ਰੁਪਏ।
ਪਰ ਊਂ ਜਾ ਤਾਂ ਸਕਦੇ ਯਾਰ, ਦੇਖ ਕੇ ਮੇਰੇ ਯਾਰ ਆਏ ਯਾਰ ਹੈਗਾ, ਐਂ ਤਾਂ ਨਹੀਂ ਮਨਾ ਕਰਦੇ ਇਹ ਦੇਖਣ ਦੁੱਖਣ ਤੇ।
ਉਹ ਵੀ ਦੇਖਣਾ ਚਾਹੁੰਦੇ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ।
ਆ ਬਣਾਏ ਵੇ ਘਰ ਜੀ ਉਰੇ। ਆ 3 ਨੰਬਰ ਕਮਰਾ ਇਹ, ਦੇਖੀ ਹੈ ਤਾਂ ਨਹੀਂ ਕੋਈ ਉਰੇ। ਲੋ ਭਾਈ ਇਹ ਮਾਮਾ ਉਹ ਥੱਲੇ ਇਹਨਾਂ ਨੇ ਉਹੀ ਕਰਿਆ ਵਾ, ਇਹ ਚੋਰਸ ਵਾਲਾ ਹੀ ਕੰਮ ਬਾ ਉੱਪਰ ਬਸ ਆਏ ਆ ਵੀ ਆ ਟੀਨਾਂ ਜੀਆਂ ਪਾਤੀਆਂ ਲੱਗ ਤੇ, ਥੱਲੇ ਖਾਲੀ ਉਹ ਆ। ਆਹ ਟੀਨਾਂ ਪਾਤੀਆਂ ਲੈਦੀਆਂ, ਚਰਸਤਾ ਬਣਾਤਾ ਨਾਲ ਬਾਲਕਨੀ ਜੀ।
ਓ ਜੀ, ਆਹ ਲੱਕੜ ਦਾ ਬਣਾਇਆ ਦਸਤਾ ਜਿਹਾ ਖੜਨੇ ਨੂੰ ਇਹਨਾਂ ਨੇ। ਟੁੱਟ ਗਿਆ ਥੱਲੇ। ਹੋਰ ਕਿਆ ਹੋਣਾ, ਟੁੱਟ ਗਿਆ ਸਿੱਧਾ ਵਿੱਚ। ਉਹ ਸਾਹਮਣੇ ਜੀ ਤੁਹਾਨੂੰ ਦਿਖ ਰਿਹਾ ਨਾ ਜਿਹੜਾ ਜੀ, ਆਹ ਯੁਗਾਂਡਾ, ਯੁਗਾਂਡਾ ਦੇ ਜੰਗਲ ਆਏ।
ਯੁਗਾਂਡਾ ਦਾ ਜੰਗਲ।
ਓਏ ਪੁਰਾਣੀ ਉਹ ਕਾਲੀ ਜਿਹੇ ਬੱਸ ਦੇ ਜਿਹੜੇ ਉਹ ਤੀਰ ਜਿਹੇ ਨੀ ਚੱਕੀ ਫਿਰਦੇ ਹੁੰਦੇ, ਕਿਆ ਨਾਮ ਆ ਉਹਨਾਂ ਦਾ? ਆ ਤੁਹਾਨੂੰ ਉੱਪਰ ਚੜ੍ਹ ਕੇ ਦਿਖਾਉਂਦੇ ਆ ਚੰਗੀ ਤਰ੍ਹਾਂ ਹੁਣ ਯੁਗਾਂਡਾ ਦੇ ਜੰਗਲ। ਚੱਲ ਕਰਨੇ ਆ ਹੋ ਮੂਹਰੇ ਮੂਹਰੇ।
ਆਦੀਵਾਸੀ। ਉਹ ਪਰਲੇ ਸਾਹਮਣੇ ਸਾਊਥ ਅਫਰੀਕਾ ਦਾ।
ਚੱਲ ਜੱਸਿਆ। ਉਹ ਅੱਗੇ ਅੱਗੇ ਯੁਗਾਂਡਾ ਦੇ ਜੰਗਲ ਦੇਖਣ ਜਾਣ ਵਾਸਤੇ।
ਚਲੋ ਜੀ। ਸਾਹਮਣੇ ਪਹਾੜ ਦਿਖਾਓ।
ਆਖੇ ਜੰਗਲ। ਉਹ ਐਨਾਕੋਂਡਾ, ਉਹ ਉਹਦੇ ਜੰਗਲ ਆ ਐਮਾਜ਼ੋਨ ਦੇ, ਜਿੱਥੇ ਸਭ ਤੋਂ ਬੜਾ ਐਨਾਕੋਂਡਾ ਪਾਇਆ ਜਾਂਦਾ।
ਇੱਥੇ ਮੇਰੇ ਕੋਲ ਟਾਈਟਨ ਬੋਆ।
ਹਾਂ ਲਓ ਜੀ, ਅਸੀਂ ਉਰੇ ਤਾਂ ਆਣ ਜੋਗੇ ਹੋਏ ਜੱਸਿਆ, ਜਾਂ ਉਰੇ ਪਰਿੰਦੇ ਗਏ। ਪਹਿਲਾਂ ਉਰੇ ਪਰਿੰਦੇ ਖੜੇ ਤੇ ਅਸੀਂ ਕਿਹਾ ਕਾਹਨੂੰ ਡਿਸਟਰਬ ਕਰਨਾ ਪਰਿੰਦਿਆਂ ਨੂੰ, ਵੀ ਪੰਛੀ ਉੱਡ ਜਾਣੇ ਤੇ ਉਹ ਆਪੇ ਉੱਡ ਗਏ।
ਆਪਣੇ ਨਾਮ ਲਿਖੇ ਹੋਏ।
ਆਹ ਦੇਖੋ, ਲਵ ਸਾਰਾ ਕੁਝ ਲਿਖਿਆ ਹੋਇਆ ਇੱਧਰ, ਸਾਰਿਆਂ ਨੇ ਆਪਣੇ ਨਾਮ।
ਆ ਦੇਖੋ, ਆ ਲੈ ਜੀ।
ਇੱਥੇ ਵਿਸ਼ੇਸ ਪੂਰੀ ਹੁੰਦੀ ਹੋਣੀ ਤਾਂ ਹੀ ਲਿਖਿਆ ਹੋਇਆ ਸਾਰਾ ਕੁਝ ਹਨਾ।
ਹਾਂ, ਜਿਨ੍ਹਾਂ ਨੇ ਵਿਆਹ ਕਰਾਉਣਾ ਹੁੰਦਾ, ਜਿੱਦਾਂ ਦੇਖੋ ਸਾਹਿਬ ਕਿਆ ਹੈ, ਕਲਪਨਾ।
ਇੱਥੇ ਪਤਾ ਕੌਣ ਖੜੇ ਤੇ? ਇੱਕ ਚੀੜਾ ਦਾ, ਇੱਕ ਚਿੜੀ ਦੀ।
ਥੋੜਾ ਟਾਈਮ ਪਹਿਲਾਂ ਚਿੜਾ ਚਿੜੀ ਬੈਠੇ ਤੇ।
ਚੀੜਾ ਜਿਹਾ ਕਾਲਾ ਜਿਹਾ, ਇੱਕ ਚਿੜੀ ਦੀ ਸੋਹਣੀ ਜਿਹੀ। ਇਹ ਉੱਠ ਇੱਧਰ ਨੂੰ ਗਏ ਹੁਣ।
ਹਾਂ, ਤਾਂ ਅਸੀਂ ਉਰੇ ਆਏ ਆ। ਆ ਕਿੰਨੀ ਗੌਰ ਨਾਲ ਨਾਮ ਪੜ੍ਹਨ ਲੱਗਿਆ ਹੋਇਆ।
ਨੌਕਰੀ ਦੀ ਇੱਥੇ
ਮੈਂ ਦੇਖ ਨੀਲੂ, ਓਏ ਬਿੱਟੂ ਵੀ ਉਰੇ ਨਾਮ ਲਿਖ ਕੇ, ਉਹ ਬਿੱਟੂ ਵੀ ਉਰੇ ਨਾਮ ਲਿਖ ਕੇ ਗਿਆ ਹੋਣਾ ਨਾ ਆਪਣਾ।
ਦੇਖਦਾ ਹੈ।
ਦੇਖੋ ਤਾਂ ਲੱਭੋ ਨਾਮ ਭੈਣ ਚੋ।
ਉਹਦਾ ਨਾਮ ਲੱਗੋ।
ਉਹੀ ਲੱਭ ਰਿਹਾ ਸੀ।
ਦੇਖ ਦੇਖ, ਉਰੇ ਦਿਲ ਜਾ ਬਣਾ ਕੇ ਉਹਦਾ ਬੜੇ ਅੱਖਰਾਂ ਵਿੱਚ ਲਿਖ ਕੇ ਗਿਆ ਹੋਣਾ। ਹਾਂ ਤੇ ਕਿੰਨੇ ਨਾਮ, SIAR, miss you Neelu,
ਨਾਲ ਸਿੱਟ ਦੀ ਫੋਟੋ ਨਾਲ ਹੋ ਕੇ ਵਾਟਰਫਾਲ ਹਨਾ।
Neelu Deepu. ਵਾਹ ਜੀ ਵਾਹ, ਇਹ ਤਾਂ ਤੁਸੀਂ ਦੇਖ ਹੀ ਲਿਆ। ਮਾਹੀ ਦੀਕਸ਼ਾ ਹੈ ਨਹੀਂ ਬਾਈ ਆਪਣੇ, ਉਹਦਾ ਨਾਮ ਸੁਮਿਤ ਸਮੁੱਤ ਬਥੇਰੇ ਆ, ਮਨਾਇਕ ਮਨੂਇਕ ਯਾਸ਼ੀ ਯੁਸ਼। ਹੁਣ ਬਿੱਟੂ ਦਾ ਨਾਮ ਨਹੀਂ ਹੈ, ਉਹ ਕਿਤੇ ਨਾ ਲੁਕੋ ਜੀ ਕੇ ਲਿਖ ਕੇ ਗਿਆ ਹੋਣਾ। ਰੋਹਿਤ ਲਵ ਮੋਨਿਕਾ,
ਪੂਰੇ ਪੂਰੇ ਨਹੀਂ ਆਉਂਦੀ, ਥੱਲੇ ਹੀ ਆ।
ਮਨੋਕਾਮਨਾ ਪੂਰੀ ਹੁੰਦੀ, ਬੰਦਾ ਇੱਥੇ ਨਾਮ ਲਿਖ ਜਵੇ ਨਾ ਬਸ,
AP
ਬਸ ਉਹਦਾ ਵਿਆਹ ਪੱਕਾ, ਬੇੜਾ
ਨਾਮ ਬੇੜਾ ਗਰਕ ਉਹਦਾ ਪੱਕਾ ਹੀ ਹੈ।
ਜਿਹੜਾ ਕਰਕੇ ਉਹਦਾ।
ਬੇੜਾ ਗਰਕ ਦਾ ਪੱਕਾ ਜਿਹੜਾ ਲਿਖਿਆ ਨਾਮ।
ਆ ਰਿਹਾ, ਆ ਰਿਹਾ।
SB SB ਆ ਮਿਲ ਗਿਆ।
SB ਉਹ ਆ ਰਿਹਾ, ਮਿਲ ਗਿਆ ਮਿਲ ਗਿਆ। ਓਏ ਆ ਦੇਖ SB ਲਿਖ ਗਿਆ ਉਹ ਸ਼ਾਰਦਾ ਬਿੱਟੂ। ਆ ਦੇਖ ਵੀ ਉਹਨੇ ਸਮਝਿਆ ਸਾਨੂੰ ਕਿਹੜਾ ਪਤਾ ਲੱਗਣਾ, ਪਰ ਅਸੀਂ ਲੱਭ ਲਈ ਦਾ ਫਿਰ ਵੀ। ਆ ਦਿਲ ਜਾਂ ਬਾਕੀ ਨੇ ਤੀਰ ਵੀ ਨਹੀਂ ਬਣਾਇਆ ਵਾ, ਸਾਲਾ ਤੀਰ ਵੀ ਬਣਾ ਕੇ ਗਿਆ ਵਾ।
ਤੀਰ ਵੀ ਮਾਰਿਆ ਵਾ, ਬੀਚ ਤੇ ਲੰਘ ਕੇ ਗਿਆ ਸਿੱਧਾ ਤੀਰ।
ਆ ਦੇਖ, ਹਾਂ, ਨਾਲੇ ਦਿਲ ਐਨ ਵਿੱਚ ਨੂੰ, ਬੀਚ ਨੂੰ ਕਹਿੰਦਾ ਆ ਦੇਖ ਕਰਨ ਸਾਡਾ ਕਹਿੰਦਾ ਬੀਚ ਨੂੰ ਐਨ ਲੰਘ ਕੇ ਗਿਆ ਵਾ। ਵਾਹ ਓਏ, ਦਾ ਭਾਈ ਬੰਟੀ ਵੀ ਆਪਣਾ ਨੰਬਰ ਲਿਖ ਗਿਆ ਜੀ ਉਰੇ ਆ। ਬੰਟੀ ਲਵ ਸ਼ਾਲੂ।
ਛਾਲੀ।
ਸ਼ਾਲੀ ਆਈ ਨਹੀਂ ਆ, ਲੂ ਆ।
ਆਈ ਆ ਕਿ ਯੂ ਆ?
ਹਾਂ, ਸ਼ਾਲੂ ਨਾਲ
ਸ਼ਾਲੂ। ਸ਼ਾਲੂ ਲਿਖ ਗਿਆ ਭੈਣ, ਦੇਖ ਲੈ। ਇਹ ਫੜੇ ਗਏ ਦੋਨੇ ਭਰਾ ਫੜੇ ਗਏ।
ਆਦੇ ਆ ਵੀਰਾ ਆ ਲਿਖ ਗਿਆ, ਛੋਟੇ ਵਾਲਾ ਬੜਾ ਆ ਲਿਖ ਗਿਆ ਜੀ।
ਆਹ ਲੁੱਚੇ ਲੁੱਚੇ ਦੋਨੇ ਲੁੱਚੇ।
ਇਹ ਦੋਹੇ ਲੁੱਚੇ ਬੰਦੇ, ਕੀ ਕਹਿਣੇ ਆ।
ਇਹ ਵੀ ਲਿਖਿਆ ਆਪਣਾ ਨਾਮ।
ਏਪੀ ਵੀ ਲਿਖ ਗਿਆ ਆਪਣਾ ਨਾਮ, ਏਪੀ ਵੀ ਲਿਖ ਗਿਆ ਆਪਣਾ ਨਾਮ, ਏਪੀ ਵੀ ਲਿਖ ਗਿਆ।
ਏਪੀ ਵੀ ਲਿਖਿਆ। ਵਾਹ ਜੀ ਵਾਹ। ਕੁਲਵਿੰਦਰ ਵੀ ਉਰੇ ਕਿਤੇ ਲੱਭ ਜਾਣਾ, ਦੇਖ ਲਿਓ।
ਨਹੀਂ, ਉਹ ਨਹੀਂ ਮਾਰ ਮਾਰ ਕੇ ਇੱਧਰ ਨੂੰ।
ਉਹ ਨਹੀਂ ਲੱਭਦਾ ਕਿਤੇ ਵੀ, ਉਹ ਬਾਹਰ ਰਿਹਾ ਨਾ, ਜਰਮਨ ਘੁੰਮਦਾ ਰਹਿ ਗਿਆ ਉਹ।
ਉਹ ਵੀ ਮਾਰ ਮਾਰ।
ਅਰੇ ਮੱਲਾ ਉਹ ਦੂਜੇ ਮਾਰ ਗਏ ਏਪੀ ਰਹੀ ਹਨਾ। ਦੇਖੋ ਭਰਿਆ ਵਾ ਪਿਆ ਸਾਰਾ ਹੀ ਡੈਸਕ ਤੇ ਹਨਾ। ਇਹਨਾਂ ਨੇ ਘੁੰਮ ਘੁਮਾ ਕੇ ਨਾਮ ਨੂਮ ਪੜ੍ਹ ਕੇ ਅਸੀਂ ਆ ਗਏ ਹੁਣ ਪਾਰਕ 'ਚ। ਆਪਣੇ ਆਪ ਦੇਖੇ ਨੀ ਕਿਤੇ
ਉਹ ਮੈਂ ਉਦਾਂ ਦੀ ਟੱਚ ਮਾਰਾਂ ਉਹਦੇ ਜਿਹੜੀ ਬਣਾਉਂਦੇ ਵੀਡੀਓ,
ਉਹਦੀ ਵੀ ਸਭ ਦੀ ਬਣਾਈ ਜਾਂਦੀ।
ਮਤਲਬ ਕਿ ਤੁਸੀਂ ਪੂਰੇ ਹੀ ਜੰਦਾ ਨਹੀਂ।
ਨਹੀਂ ਸਾਲਿਆ, ਤੈਨੂੰ ਆ ਛੋਟਾ ਰਸਤਾ ਦਿਖਿਆ ਨਹੀਂ ਹੈਗਾ ਆਂਦਾ?
ਉਹ ਮੈਂ ਵੈਸੇ ਹੀ ਆਇਆ, ਉਦਾਂ ਗੱਲ ਕਰਦਾ।
ਨਹੀਂ, ਉੱਪਰ ਦੀ ਘੁੰਮ ਕੇ ਆਣ ਦੀ ਕਿਆ ਲੋੜ ਤੀ? ਮੈਂ ਜਾਣਾ ਪਹਿਲੇ ਕੋ ਸਹੇਲੀ ਕੋ ਦਿਖਾ ਰਹਾ ਥਾ ਕਿ ਉਸਕੀ ਕੋ ਦਿਖਾ ਰਹਾ ਹੈ।
ਵੀਰੇ ਲੈ ਇੱਧਰ ਨੂੰ ਮਾੜਾ ਮਾੜਾ ਜਿਹਾ ਲਿਓ ਤੂੰ ਇੱਧਰ ਲਾ, ਮੈਂ ਇੱਧਰੋਂ ਆਉਂਗਾ।
ਸਭ ਦੀ ਹੋ ਰਹੀ ਗੱਲ। ਉਹ ਸਹੀ ਗੱਲ ਆ ਨਾ, ਇਹ ਵੀਡੀਓ ਘੈਂਟ ਬਣੇ ਨਾ।
ਵੀਡੀਓ। ਹਾਂ, ਵੀਡੀਓ। ਹਾਂ, ਮਤਲਬ ਕਿ ਸਾਰੀਆਂ ਕਲਿੱਪਾਂ ਪਾ ਦੇਣੀ ਕੱਟ ਕੱਟ ਕੇ।
ਹਾਂ,
ਇੱਧਰੋਂ ਆ, ਇੱਧਰੋਂ ਆਉਂਗਾ ਉੱਪਰ।
ਲੈ ਮੈਂ ਬਣਾਵਾਂ ਮਾਮਾ ਜੀ, ਮੈਂ ਬਣਾਉਂਦਾ। ਰਹਿਣ ਬੰਦ ਕਰ। ਆ ਇੱਧਰ ਦੀ, ਇੱਧਰ ਦੀ ਸਾਲੇ, ਸਿੱਧਾ ਨਾ ਉਤਰ ਜੀ। ਉਤਰ ਗਿਆ ਤਾਂ ਜੀ ਸਿੱਧਾ। ਤਾਰ ਗਿਆ ਤਾਂ। ਮੈਂ ਆਪਣੇ ਚੱਲ ਗਿਆ ਤਾਂ ਥੱਲੇ ਹੀ।
ਨੀਚੇ ਜਾਣਾ ਜੀ ਸਿੱਧਾ।
ਹੁਣ ਸਾਨੂੰ ਯੂਗੰਡਾ ਦੇ ਜੰਗਲਾਂ ਚ ਲੈ ਕੇ ਆਏ ਇੱਥੇ। ਇੱਥੋਂ ਰਸਤਾ ਜਾਊਗਾ ਸਾਊਥ ਅਫਰੀਕਾ ਹੋ ਕੇ ਆਪਣਾ
ਓਹੋ,
ਯੋਕਾਵਾ।
ਯੋ ਕੰਮ।
ਯੂਗੰਡਾ।
ਉਹ ਮੈਨੂੰ ਵੀ ਮੇਰੀ ਉਹਨੇ ਮੈਂ ਮਾਮਾ ਬੋਲਦਾ।
ਯੂਗੰਡੇ ਨੂੰ ਨਿਕਲੂਗਾ ਰਸਤੇ ਦੇ।
ਇੱਥੇ ਤਾਂ ਟੱਚ ਹੀ ਵਧੀਆ ਹੋ ਗਿਆ, ਇਦਾਂ ਬਹਿ ਕੇ ਹਨਾ ਫੋਟੋ ਖਿੱਚਣ ਦੀ।
ਵੈਸੇ ਫੋਟੋਆਂ ਵਾਸਤੇ ਵਧੀਆ ਪਲੇਸ ਆ ਇਹ ਹਨਾ, ਫੋਟੋਆਂ ਖਿਚਾਉਣ ਵਾਸਤੇ ਇਹ ਵਧੀਆ ਏ।
ਸ਼ੂਟ ਵਾਲਾ ਉਹ ਮੈਂ ਲੈ ਖਿੱਚੀ ਯਾਰ ਫੋਟੋ ਇੱਧਰ ਨੂੰ।
ਲੈ ਤੇ
ਅਸੀਂ ਕਹਿ ਕਹਿ ਕੇ ਫੁੱਫੜ ਜੀ ਨੇ ਚਾਰ ਕੱਪ ਚਾਹ ਮੰਗਾਈ ਆ।
ਚੱਲ ਲਾਈਟ ਹੀ ਪੈ ਰਹੀ ਤੇ ਫਿਰ ਇਹ YouTube ਚਲਾ ਲੈਣਾ ਤੇਰਾ ਚੈਨਲ।
ਧੁੱਪ ਉਧਰ।
ਉਹ ਇਹਨਾਂ ਵਰਗਿਆਂ ਦਾ ਬਹੁਤ ਛੇਤੀ ਚੱਲਦਾ ਕੰਮ ਆਉਂਦਾ ਜਿੱਦਾਂ ਫਿਰ ਇਹ ਵੀ ਹੈ ਇਸ ਟਾਈਮ ਫ੍ਰੀ ਹੈ ਨਾ।
ਵੀ ਮੈਂ ਜਿਹੜਾ
ਮੈਂ ਇੱਧਰ ਨੂੰ ਲੈ ਲੂੰਗਾ, ਇੱਧਰ ਉਹ ਹਾਂ ਸਹੀ ਹੈ।
ਆ ਰਹੇ ਉਹ ਥੋੜੀ ਆਇਆ ਮੇਰੇ ਤੇਰਾ ਬੜਾ
ਇੱਧਰ ਨੂੰ ਆਉਣਾ ਤੇਰਾ ਪਿੱਛੇ ਹੁੰਦਾ ਆ ਇਹ ਵਾਪਸ।
ਆਹ ਚੱਲ ਆਈ ਨਹੀਂ ਹੋਇਆ। ਉਹ ਨਹੀਂ ਮੇਰੇ ਤੋਂ ਲਿਆ ਜਾਂਦਾ।
ਓਏ ਹਮ ਝੂਟੇ ਲੈਂਗੇ ਅਬ ਇਸ ਪੇ।
ਉਹਦਾ ਮਾਮਾ ਭਾਣ ਦੇ ਲਓ ਤੁਸੀਂ ਆਪਣਾ ਆਹ
ਕਮਾਈ ਕਮਾਈ ਨੂੰ। ਚੱਲ ਇੱਕ ਮਿੰਟ, 1 2।
ਅਜੀ ਉਹ ਭੈਣ ਦੀ, ਉਹ ਤੇਰੀ ਭੈਣ ਦੀ ਇੱਕ ਮੁੰਡੇ ਕੋਲ। ਚੱਲ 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 ਚੱਲ।
ਮੈਂ ਦਵਾਂ ਕਿਹੜਾ ਦੇ ਆਉਣਾ ਵਧੀਆ ਕਿਹੜਾ ਦੇਈਏ
ਕਿਹੜਾ
ਇਹ ਨਾ ਨਹੀਂ।
ਤੇਰੀ ਜ਼ਿਆਦਾ ਨਹੀਂ ਦੇਣਾ। ਚੱਲ ਉਹ ਘੁਮਾਉਂਦਾ ਨਾ ਸਿਰ ਪੂਰਾ ਨਾ ਬਾਬੇ
ਅੱਖਾਂ
ਆ ਲੈਣ ਤੋਂ ਬਾਅਦ ਉੱਥੇ ਵੀ ਝੂਟੇ ਲੈਣੇ ਆ।
ਹਾਂ
ਇਹ ਲੈਣ ਤੋਂ ਜ਼ਿਆਦਾ
ਘੁੰਮਦਾ ਨਾ ਸਿਰ ਜੇ ਇੱਕ ਧਿਆਨ ਉਹ ਆਹ ਘੁੰਮਦਾ ਸਿਰ ਫੇਰ ਨਾ ਉਹ ਖੇਲੋ ਤੇ ਬੈਠ।
ਇਹ ਖੇਲੂ। ਉਹ ਬੈਗ ਤੇਰਾ ਵੀ
ਉਹ ਮੈਂ ਤੈਨੂੰ ਨੀਚਾ ਕਰੂੰਗਾ ਕੋਈ ਨਾ। ਦੇਖ ਤਾਂ ਸਹੀ ਜ਼ੋਰ ਮਾਰ ਕੇ ਸਹੀ ਚੱਕ ਹੁੰਦਾ।
ਮੇਰੇ ਚ 60 ਕਿਲੋ ਤੇਰੇ ਚ ਭਾਇਓ
ਠੀਕ ਹੈ ਲੈ ਲੈ ਚੱਲ ਮਰੀਓ ਮਰੀ ਆ ਤਾਰੀਏ ਥੱਲੇ
ਕੀ ਭੈਣ ਦੀ, ਛਲਾਂਗ ਮਾਰ ਦੂੰਗਾ ਮੈਂ, ਛਲਾਂਗ ਮਾਰ ਦੂੰਗਾ ਬਾਈ ਦਾ।
ਛਾਂਗ ਮਾਰ ਉੱਧਰ ਤੋਂ ਉੱਠ ਜਾਣਾ ਮੈਂ ਇਹਦੇ ਨਾਲ ਮਾਰ।
ਲੇਵਲ ਕਰੀ, ਲੇਵਲ ਲੇਵਲ ਕਰ, ਲੇਵਲ ਯਹਾਂ ਲੇਵਲ ਕਰ, ਯਹਾਂ ਪੇ ਲੇਵਲ ਨਿਕਲਨੇ
ਨਹੀਂ ਹੋਣਾ ਨਹੀਂ ਹੈਗਾ ਕਿਉਂਕਿ ਚੱਲ ਤੈਨੂੰ ਟਕਾ ਲੂਗਾ ਜਦੋਂ ਪੈਰ ਚੱਕ ਲੈ ਭਾਵੇਂ ਮੈਂ ਤੈਨੂੰ ਜਦੋਂ ਹਾਂ
ਨਹੀਂ ਬਣਦੇ। ਉਹ
ਉਹ ਹੁਣ ਤਾਂ ਹੁਣ ਝੂਟਣੇ ਵਾਲਾ ਰਹਿ ਗਿਆ ਇੱਕ, ਝੂਟਣੇ ਵਾਲਾ ਉਹ ਵਾਲਾ।
ਸੋਹਣਾ ਬਣਾਇਆ, ਬਹੁਤ ਸੋਹਣਾ ਬਣਾਇਆ।
ਜੱਸੀ ਤੂੰ ਇੱਧਰ ਬੈਠ ਆ, ਤੇਰੇ ਵਾਸਤੇ ਵਧੀਆ।
ਉਹ ਨਹੀਂ, ਮੈਂ ਨਹੀਂ ਲੈਣਾ ਭੈਣ ਚ ਗਿੱਲਾ ਪਤਾ ਕਿੰਨਾ ਦਾ ਕੱਪੜੇ ਲਿਪੜਨ ਵਾਲਾ ਕੰਮ।
ਐ ਹੁਣ ਟੁੱਟਣੇ ਦਾ ਡਰ ਹੈ, ਟੁੱਟਣਾ ਜਾਵੇ ਸਾਡੇ ਭਾਰ ਨਾਲੇ।
ਚੱਲ ਬਹਿ
ਰਹਿਣ ਦੇ, ਤੂੰ ਉੱਚੀ ਨਾ ਚੜਾ ਦੀ।
ਉਹ ਨਹੀਂ ਜ਼ਿਆਦਾ ਨਹੀਂ ਕਰਦਾ ਲੋੜ ਨਹੀਂ। ਚੱਲ ਵੀ
ਫੜੋ ਐ ਚਿਤਰੇ ਜਿਹੇ ਸੈੱਟ ਆਉਣ ਲੱਗੇ ਵੇ।
ਓ ਤੇਰੀ ਦੀ
ਓਏ ਜੈ ਭੋਲੇਨਾਥ,
ਕਿਆ ਕਾਲ ਅਕਾਲ।
ਸਤਿ ਸ੍ਰੀ ਅਕਾਲ। ਬਸ ਬਸ ਜਿਆਦਾ ਸਤਿ ਸ੍ਰੀ ਅਕਾਲ ਆ ਜਾਣੀ। ਉਹ ਬੱਸ ਕਰ ਭਰਾਵਾ, ਤੂੰ ਜ਼ਿਆਦਾ ਸੀਰੀਅਸ ਲੈ ਗਿਆ। ਭੈਣ ਚੋ ਜਾਂਦਾ ਵੀ ਦੇਖ ਕਿੱਧਰ ਨੂੰ ਇਹ ਹੋਰੇ ਪਾਸੇ ਨੂੰ ਜਾਣ ਲੱਗਿਆ ਬਾਈ। ਇੱਧਰ ਅਲਾਈਨਮੈਂਟ ਹੋਣੇ ਵਾਲੀ ਆ। ਆਹ ਦੇਖੋ ਜੀ, ਐਂ ਨੂੰ ਹੋ ਜੀ ਅਸੀਂ ਐਂ ਨੂੰ ਹੋ ਜਾਂਦਾ ਇਹ, ਐਂ ਹੋ ਜੀ ਐਂ ਨੂੰ ਹੋ ਜਾਂਦਾ ਇਹ। ਉਹ ਨਹੀਂ ਦੀ ਅਲਾਈਨਮੈਂਟ ਦਾ ਪਤਾ। ਤੇ ਐਂ ਜੇ ਕਰਕੇ ਆਪਾਂ ਜੇ ਕਿਤੇ ਐਂ ਕਰ ਲਈਏ ਫਿਰ ਉਤਰ ਵੀ ਜਾਈਦਾ ਇਹ। ਲੈਣਾ ਮੈਂ
ਨਾ ਨਾ ਭੈਣ ਚੋ
ਉਹ ਚਲੇ
ਹੁਣ ਤੂੰ ਚਾਹ ਪਕੌੜੇ ਦਾ ਇੰਤਜ਼ਾਮ ਕਰਿਆ ਹੋਇਆ ਖਾਓ।
ਕਿੱਥੇ
ਇੱਥੇ ਖੜਾ ਹੋਇਆ ਕਿਹੜੇ ਫੁੱਫੜ ਨੇ ਭੇਜਿਆ?
ਬਿੱਟੂ ਮਾਸੜ ਨੇ ਭੇਜਿਆ।
ਮੈਂ ਤੁਰ ਕੇ ਆਇਆ, ਮੈਂ ਕੇ
ਮੈਂ ਤੇਰੀ ਦੁਸ਼ਮਣ, ਦੁਸ਼ਮਣ ਤੂੰ ਮੇਰਾ, ਮੈਂ ਨਾਗਿਨ ਤੂੰ ਸਪੇਰਾ। ਬੋਲਦਾ ਕੁਲਵਿੰਦਰ, ਬੋਲਾ ਏ ਤੂੰ, ਕੁਲਵਿੰਦਰ ਬੋਲਾ ਏ ਤੂੰ, ਬੋਲਾ ਏ ਤੂੰ। ਵੀਡੀਓ ਵੀਰੇ ਬੰਦ ਕਰ ਲਓ। ਜੇ ਤੁਹਾਨੂੰ ਬਾਥਰੂਮ ਆਇਆ ਕਿਸੇ ਨੂੰ, ਟਾਇਲਟ ਆਇਆ ਆ, ਇੱਧਰ ਜਾ ਵੀ ਸਕਦੇ। ਹਾਂਜੀ, ਹੁਣ ਅਸੀਂ ਤਾਂ ਘੁੰਮ ਲਏ, ਅਸੀਂ ਚੱਲੇ ਹੁਣ ਆ ਬਾਹਰ ਨਿਕਲਣ ਲੱਗੇ। ਐਮਰਜੈਂਸੀ ਅਲਰਟ ਕਰਤਾ ਵੀ ਯੁਗਾਂਡਾ ਵੱਲ ਤੇ ਬੰਦੇ ਆਣ ਲੱਗੇ ਆ, ਵੀ ਨਿਕਲ ਜਾ। ਆ ਇੱਕ ਲੋ ਮਿੰਟ ਕਰਨ ਲੱਗਿਆ ਅੰਕਲ, ਦਿਖਾ ਦੇ ਅੰਕਲ, ਚੱਕਣ ਲੱਗਿਆ ਲੋ ਮਿੰਟ ਦੇ ਕਰਨ ਲੱਗੇ। ਇਹ ਚਲੋ ਭਾਈ ਟਾਈਮ ਨਾਲ ਬਾਹਰ। ਪਾਸਪੋਰਟ ਸਾਡਾ ਲੈ ਲਿਆ ਇਹਨਾਂ ਨੇ ਯੁਗਾਂਡਾ ਦਾ ਵਾਪਸ। ਉਹ ਚਾਰਜਿੰਗ ਵਾਲਾ ਲਾਇਆ ਪਤਾ ਇਹਨਾਂ ਦੀ ਹਰ ਪਾਣੀ ਵੀ ਗੱਡੀ ਚਾਰਜ ਕਰਨੀ ਹੋਵੇ ਨਾ, ਕਿਆ ਹਿਸਾਬ ਕਿਤਾਬ ਹੁੰਦਾ ਇਹਨਾਂ ਦਾ? ਆਹ ਲਿਖਿਆ ਵਾ, Want to charge your EV, insert electric Google Play App Store, first time user. ਸਹੀ ਹੈ ਯਾਰ, ਪਰ ਇਹ ਆਪਣੇ ਨਾਲ ਕਾਮਯਾਬ ਹੋਇਆ ਨਹੀਂ ਹੈ ਨਾ, ਇਹ ਕਹਿ ਕੇ ਕਾਮਯਾਬ ਹੋਇਆ। ਆ ਗਿਆ ਸੀ ਆ ਚਾਰਜਰ ਦੇ ਦਿੱਤਾ ਵਾ ਡਾਇਰੈਕਟਲੀ, ਆ ਦੇ ਕਾਰਡ ਵੀ ਪੇ ਕਰਨ ਵਾਸਤੇ।
ਮੈਨੂੰ ਤਾਂ ਲੱਗਦਾ ਚਲਾਇਆ ਵੀ ਨਹੀਂ ਹਲੇ, ਉਹ ਚਲਾਇਆ ਵੀ ਨਹੀਂ ਹਲੇ ਪੰਮੇ, ਮੈਨੂੰ ਲੱਗਦਾ ਹਲੇ ਬੰਦ ਹੀ ਪਿਆ ਤਾਂ।
ਨਹੀਂ ਸਪਲਾਈ ਦਿੱਤੀ ਵੀ ਹੈ ਕਿ ਨਹੀਂ ਦਿੱਤੀ ਵੀ?
ਨਹੀਂ, ਹਲੇ ਮੈਨੂੰ ਲੱਗਦਾ ਨਹੀਂ ਚੱਲਿਆ ਹਲੇ ਤਾਂ।
ਨਹੀਂ, ਗੱਲ ਚੱਲਦੀ ਮੇਰੀ
ਚੱਲਦੀ ਆ।
ਕਰਾਂ ਦਿੱਤਾ ਜੀ।
ਸਾਫ ਨਹੀਂ ਹੋਇਆ, ਬੜਾ ਥਾਂ ਬਣ ਗਿਆ ਉਹ।
ਹਾਂ, ਗੋਲਾ ਖਾਣਾ, ਗੋਲਾ ਖਾ, ਗੋਲਾ ਲਾਲ, ਪੀਲਾ, ਹਰਾ, ਨੀਲਾ, ਜਿਹੜਾ ਮਰਜ਼ੀ ਗੋਲਾ ਚੱਕ ਲਓ।
ਸਾਈਡ ਜਿਹਾ ਰਹਿੰਦਾ।
ਦੋ ਗੋਲੇ ਖੜੇ ਆਪਣੇ।
ਗੋਲੇ ਦੋ ਗੋਲੇ ਚੁੱਕ।
ਹਾਂ, ਗੋਲੇ ਜਿਹੜੇ ਮਰਜ਼ੀ ਦੇਖੋ, ਹਰੇਕ ਭਾਂਤ ਭਾਂਤ ਦਾ ਗੋਲਾ ਪਿਆ ਆਪਣੇ ਕੋਲ, ਭਾਂਤ ਭਾਂਤ ਦੇ ਗੋਲੇ ਪਏ ਆ।
ਹਾਂ।
ਜਿਹੜਾ ਖਾਣਾ ਬਸ ਦੱਸ ਦਿਓ। ਕਰ ਲਾ ਬੰਦ। ਆਏ ਆ ਜੀ ਹੁਣ ਪਾਉਂਟਾ ਸਾਹਿਬ ਜੁਗਨੂ ਦੀ ਹੱਟੀ ਤੇ।
ਦਿੱਲੀ ਦਾ ਬੰਦਾ ਹੈ ਵੇ ਜੁਗਨੂ ਦੀ ਹੱਟੀ ਤੇ।
ਹਾਂ।
ਹਰਿਆਣਾ।
ਲੋ ਜੀ, ਜੁਗਨੂ ਦੀ ਹੱਟੀ ਤੇ ਆਏ।
ਕਿਹੜਾ ਬਣਾਉਣਾ ਦੱਸੋ ਜੀ।
ਹੂੰ।
ਓ ਮਾਈ ਗੋਡ, ਝੁੰਗੀਆਂ ਬਣਾਈਆਂ ਹੋਈਆਂ ਨੇ ਬੈਠਣ ਨੂੰ।
ਦੇਖ ਕੇ ਪੈਗ ਨਾਲ ਉੱਪਰ ਗਿਰ ਜੇ।
ਝੁੰਗੀਆਂ ਮੈਂ ਨੱਡੀ ਨੱਡੀ ਬੈਠੀ ਦੀ ਨਾਲ। ਬਹੁਤ ਸੋਹਣਾ,
ਇਹ ਉੱਪਰ ਹੀ ਜਾਂਦੀ ਹੈ।
ਹਾਂਜੀ।
ਬਹੁਤ ਸੋਹਣਾ ਹੀਲਾ ਵਸੀਲਾ ਬੈਠਣ ਦਾ।
ਘੈਂਟ ਆ।
ਲੋ ਜੀ, ਘੁੰਮਣ ਫਿਰਨ ਤੇ ਬਾਅਦ ਹਨਾ ਜੱਸੂ, ਸਾਰੇ ਘੁੰਮ ਘੁਮਾ ਕੇ ਅਸੀਂ ਆਏ ਝੌਂਪੜੀ 'ਚ।
ਹਾਂਜੀ।
ਝੌਂਪੜੀ 'ਚ ਸਾਨੂੰ ਹੋਣ ਲੱਗੀ ਥਕਾਵਟ ਤੇ ਆ ਕੱਢ ਲਿਆ ਪਟਾਰੇ 'ਚ ਪਹਿਲਾਂ ਬੋਤਲ ਮੈਜਿਕ ਮੂਮੈਂਟ। ਅਸੀਂ ਕੋਕ ਵਾਲੇ, ਮਾਮਾ ਸਾਡਾ ਮੈਜਿਕ ਮੂਮੈਂਟ ਵਾਲਾ। ਸਲਾਦ ਆ ਗਿਆ। ਆ ਲੋ ਮਹਾਰਾਜ ਚੱਕੋ।
ਹਾਂ, ਥੋੜਾ ਕੋਕ ਪੀ ਲਈਏ।
ਮੁਰਗੇ ਦਾ ਆਰਡਰ ਦਿੱਤਾ ਵਾ, ਉਹ ਆ ਜਾਊਗਾ।
ਕਹਿੰਦਾ ਕੋਕ ਪੀ ਲਈਏ।
ਪਹਿਲਾਂ ਕੋਕ ਪੀ ਲਈਏ ਨਾ।
ਕੋਕ ਜ਼ਰੂਰੀ ਆ।
ਲਓ ਜੀ, ਪੈਗ ਪੁੱਗ ਲਾ ਕੇ ਮਾਮੇ ਸਾਡੇ ਨੂੰ ਹਨੇਰਾ ਲੱਗਿਆ ਤੇ ਲੱਗੀ ਗਰਮੀ ਹੈ।
ਹਨੇਰਾ ਹੋ ਗਿਆ, ਨਹੀਂ ਹੋ ਗਿਆ ਤਾਂ ਹਨੇਰਾ ਹੋ ਗਿਆ ਤਾਂ।
ਹਨੇਰਾ ਵੈਸੇ ਹੋ ਵੀ ਗਿਆ ਤਾਂ ਅਸੀਂ ਪਰਦੇ ਜੇ ਲਾਏ, ਪੱਖਾ ਚਲਾਇਆ ਤੇ ਆਹ ਦੇਖੋ ਫਿਰ ਲਾਈਟਨਿੰਗ, ਕਿਆ ਬਾਤਾਂ ਆਹ ਕਿ ਟੋਰ ਕੱਢੀ ਪਈ ਪੂਰੀ। ਇਹਨਾਂ ਨੇ ਸਵਾਦ ਲਿਆਂਦਾ ਪਿਆ ਬੈਠਣ ਦਾ।
ਇਹ ਝੁੰਡਾ ਦਾ ਬਣਾਇਆ ਹੋਇਆ ਜੀ, ਇਹ ਪਰਾਲੀ ਦਾ।
ਸਨੈਪ ਪਾਣੀ ਬਣਦੀ ਆ ਉਰੇ ਤਾਂ। ਸਨੈਪ ਪਾ ਲਈਏ, ਫੇਰ ਆਪਾਂ ਵੀਡੀਓ ਅੱਗੇ ਚੱਲਦੇ। ਚਿਕਨ ਜੁਗਨੂ ਸਪੈਸ਼ਲ।